ਮਨ ਨੂੰ ਠੰਡਾ ਕਰਨ ਦਾ ਹੋਰ ਕੋਈ ਉਪਾਅ ਹੈ ਨਹੀਂ। ਜਿੱਥੇ ਵੇਖ ਲਓ, ਚਾਰ ਜਾਣੇ ਮੋੜ ਤੇ ਖੜੇ ਨੇ, ਲੋਕਾਂ ਦੀਆਂ ਚੁਗਲੀਆਂ ਕਰਦੇ। ਚਾਰ ਜਾਣੇ ਕਿਤੇ ਬੋਹੜ ਥੱਲੇ ਥੜਿਆਂ ਤੇ ਬੈਠੇ ਨੇ, ਉੱਥੇ ਤਾਸ਼ ਕੁੱਟੀ ਜਾਂਦੇ ਨੇ। ਗੁਰਦੁਆਰਾ ਸਾਹਿਬ ਜਾ ਕੇ ਬਹਿਣ ਦਾ ਟਾਈਮ ਨਹੀਂ ਹੈ। ਜੇ ਕਹੋ ਵੀ ਗੁਰਦੁਆਰਾ ਸਾਹਿਬ ਜਾ ਕੇ ਬੈਠੋ, ਮਨ ਦੀ ਸ਼ਾਂਤੀ ਮਿਲ ਜਾਏ, ਉਹ ਚੌਂਕ 'ਚ ਬੈਠਿਆਂ ਨੇ ਗੱਪਾਂ ਜ਼ਰੂਰ ਮਾਰੀ ਜਾਣੀਆਂ। ਕੋਲ ਦੀ ਜਿਹੜਾ ਲੰਘ ਗਿਆ, ਉਹਦੀ ਪਰਿਵਾਰ ਦੀ ਸਾਰੀ ਨਿੰਦਿਆ ਕਰਨੀ ਹੈ, ਆਪ ਕਿੱਦਾਂ ਦਾ, ਇਹਦੇ ਘਰ ਦੇ ਕਿੱਦਾਂ ਦੇ, ਇਹਦੇ ਮਾਪੇ ਕਿੱਦਾਂ ਦੇ। ਇਹ ਮਨ ਤੜਫਦੇ ਨੇ ਤਾਂ ਹੀ ਨਿੰਦਿਆ ਕਰਦੇ ਹੋ। ਇੱਕ ਦੂਜੇ ਤੋਂ ਮਨ ਖਿੱਚਦਾ ਹੈ, ਇੱਕ ਦੂਜੇ ਦੇ ਪ੍ਰਤੀ ਮਨ 'ਚ ਭਾਂਬੜ ਮੱਚਦਾ ਹੈ। ਕਿਉਂ ਮੱਚਦਾ ਹੈ? ਕਿਉਂਕਿ ਨਾਮ ਨਾਲੋਂ ਵੀ ਟੁੱਟ ਗਏ, ਸਾਧੂਆਂ ਦੀ ਸੰਗਤ ਨਾਲੋਂ ਵੀ ਟੁੱਟ ਗਏ। ਬਹੁਤਾ ਪ੍ਰਚਾਰ ਇਹੀ ਹੁੰਦਾ, ਸਾਧੂ ਦੀ ਸੰਗਤ ਜਦੋਂ ਕੋਈ ਲੋਕ ਕਰਦੇ ਨੇ, ਕੋਈ ਪਿਆਰੇ ਕਰਦੇ ਨੇ, ਲੋਕ ਕਹਿੰਦੇ ਨੇ ਪਖੰਡਵਾਦ ਹੈ, ਦੇਹ ਧਾਰੀ ਗੁਰੂ ਡੰਮ ਹੈ। ਮੈਂ ਇਹ ਬੇਨਤੀ ਤੁਹਾਡੇ ਚਰਨਾਂ 'ਚ ਕਰਦਾ ਕਿ ਜਿਹੜੀ ਨਾਮ ਦੀ ਸਿਮਰਨ ਦੀ ਕਮਾਈ ਹੈ, ਕਮਾਈ ਵਾਲੀ ਰੂਹ ਹੈ, ਠੀਕ ਹੈ ਪਖੰਡ ਹੋਏਗਾ ਦੁਨੀਆ ਤੇ, ਹਰ ਇੱਕ ਚੀਜ਼ ਨਕਲੀ ਆ ਜਾਂਦੀ ਹੈ। ਸਰਕਾਰ ਕਹਿੰਦੀ ਸੀ ਦੋ ਹਜ਼ਾਰ ਦਾ ਨੋਟ ਬਣਾਉਣਾ ਜੀ, ਤਾਂ ਕਿ ਕੋਈ ਕਾਲਾ ਕੰਮ ਨਾ ਕਰ ਸਕੇ। ਅਸਲੀ ਤਾਂ ਲੋਕਾਂ ਤਾਈਂ ਪਹੁੰਚੇ ਹੀ ਨਹੀਂ, ਨਕਲੀ ਪਹਿਲਾਂ ਆ ਗਏ ਬਾਜ਼ਾਰ 'ਚ। ਹਰ ਇੱਕ ਚੀਜ਼ ਨਕਲੀ ਹੈ। ਆ ਦਵਾਈ ਟੀਕੇ ਲੱਗਦੇ ਨੇ, ਜਿਹੜੀ ਕਰੋਨਾ ਮਹਾਮਾਰੀ ਚੱਲਦੀ ਹੈ, ਅਸਲੀ ਤਾਂ ਵਿਚਾਰੀ ਪਹੁੰਚੀ ਨਹੀਂ ਹਜੇ ਲੋਕਾਂ ਤੱਕ, ਤੇ ਨਕਲੀ ਕਰੋੜਾਂ ਸ਼ੀਸ਼ੀਆਂ ਫੜ ਲਈਆਂ। ਭਾਵ ਇਸ ਸੰਸਾਰ ਦੇ ਉੱਤੇ ਅਸਲੀ ਦੇ ਨਾਲ ਨਕਲੀ ਚੱਲਦਾ ਆਇਆ। ਬਾਣੀ ਦੇ ਵਿੱਚ ਬਚਨ ਆਉਂਦਾ ਨਾ, ਜੇ ਕਿਸੇ ਸਾਧੂ ਦੀ ਨਿੰਦਿਆ ਕਰਨੀ ਹੈ ਤੇ ਸਾਡੇ ਕੱਟੜ ਪ੍ਰਚਾਰਕ ਜਿਹੜੇ ਨੇ ਉਹ ਬਾਣੀ ਦੀ ਪੰਕਤੀ ਵਰਤਦੇ ਨੇ, ਗਲੀ ਜਿੰਨਾ ਜਪ ਮਾਲੀਆਂ ਲੋਟੇ ਹੱਥ ਨ ਬੱਗ, ਓਏ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ। ਇਹ ਪੜ੍ਹਦੇ ਨੇ ਨਾ, ਸਾਧੂਆਂ ਦੀ ਨਿੰਦਿਆ ਜਦੋਂ ਕਰਦੇ ਨੇ ਉਦੋਂ ਇਹ ਪੰਕਤੀਆਂ ਬੋਲਦੇ। ਅਸਲ ਵਿੱਚ ਮਹਾਰਾਜ ਨੇ ਸਮਝਾਇਆ ਕੀ ਸੀ? ਮਹਾਰਾਜ ਕਹਿੰਦੇ ਅਸਲੀ ਤੇ ਨਕਲੀ ਦਾ ਫਰਕ ਤੂੰ ਧਿਆਨ ਵਿੱਚ ਰੱਖੀ, ਸਮਝ ਤੇਰੇ ਅੰਦਰ ਚਾਹੀਦੀ ਹੈ। ਜਿਹੜਾ ਨਕਲੀ ਹੋਏਗਾ, ਕਈ ਵਾਰੀ ਨਕਲੀ ਚੀਜ਼ ਜ਼ਿਆਦਾ ਚਮਕਦੀ ਹੁੰਦੀ ਹੈ। ਜਿਹੜੀ ਨਕਲੀ ਚੀਜ਼ ਹੈ ਨਾ, ਉਹ ਜ਼ਿਆਦਾ ਚਮਕਦੀ। ਕਿਸੇ ਨੇ ਨਕਲੀ ਗਹਿਣੇ ਪਾਏ ਹੋਣ, ਅਸਲੀਆਂ ਨਾਲੋਂ ਜ਼ਿਆਦਾ ਚਮਕਦੇ ਹੈ। ਤੇ ਕਈ ਵਾਰੀ ਧੋਖੇ ਨਾਲ ਹੀ ਕੁੱਟਿਆ ਜਾਂਦਾ, ਰਾਹ 'ਚ ਤੁਰਿਆ ਜਾਂਦਾ ਵਿਚਾਰਾ, ਹੁੰਦੇ ਨਕਲੀ ਹੈ। ਤੇ ਪਿਆਰੇ ਉਹਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਜਾਂਦੀ, ਚਮਕਦੇ ਬੜੇ ਨੇ। ਹੋ ਸਕਦਾ ਨਕਲੀ ਦੀ ਚਮਕ ਜ਼ਿਆਦਾ ਹੋਵੇ, ਪਰ ਉਹ ਅਸਲੀ ਤੋਂ ਵੱਡਾ ਨਹੀਂ ਹੁੰਦਾ, ਅਸਲੀ ਦੇ ਬਰਾਬਰ ਤੱਕ ਨਹੀਂ ਹੁੰਦਾ। ਨਕਲੀ ਦੀ ਚਮਕ ਜ਼ਿਆਦਾ ਹੈ। ਇਸ ਕਰਕੇ ਰੱਬ ਦੇ ਪਿਆਰੇ, ਇਹ ਨਹੀਂ ਮਤਲਬ ਹੁੰਦਾ ਵੀ ਦੁਨੀਆ ਤੇ ਸਾਧੂ ਹੈ ਨਹੀਂ, ਇਹ ਨਹੀਂ ਮਤਲਬ ਹੁੰਦਾ ਦੁਨੀਆ ਤੇ ਸਾਧੂਆਂ ਦਾ ਬੀਜ ਖਤਮ ਹੋ ਗਿਆ। ਕਮਾਈ ਵਾਲੀਆਂ ਰੂਹਾਂ, ਮਹਾਂਪੁਰਖਾਂ ਨੇ ਕਿੰਨੇ ਮਹਾਂਪੁਰਖਾਂ ਦੇ ਉਪਕਾਰ ਦੱਸੇ ਹੈ।